ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਗੁੱਡ ਮਾਰਨਿੰਗ। ਦੋਸਤੋ, ਮਿੱਤਰੋ, ਪਿਆਰਿਓ, ਸਾਰਿਓ, ਗਲਤੀਆਂ ਦਾ ਪੁਤਲਾ sevak sihal ਅੱਜ ਫਿਰ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੇ ਟੌਪਿਕ ਤੇ ਆਪਾਂ ਗੱਲ ਕਰਨੀ ਹੈ ਉਹ ਬਹੁਤ ਹੀ ਮਹੱਤਵਪੂਰਨ ਹੈ, ਬਹੁਤ ਹੀ ਇੰਪੋਰਟੈਂਟ ਹੈ ਸਾਡੇ ਸਾਰਿਆਂ ਦੇ ਲਈ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਇੱਕ ਬਹੁਤ ਹੀ ਜ਼ਰੂਰੀ ਨੁਕਤਾ ਸ਼ੇਅਰ ਕਰਨਾ ਹੈ, ਬਹੁਤ ਹੀ ਅਹਿਮ ਨੁਕਤਾ ਤੁਹਾਡੇ ਨਾਲ ਸ਼ੇਅਰ ਕਰਨਾ ਹੈ। ਤੇ ਜੇ ਇਹ ਨੁਕਤਾ ਆਪਾਂ ਅਪਣਾ ਲਈਏ ਤਾਂ ਇਸ ਗੱਲ ਦੀ ਨੜਿਨਵੇਂ ਪਰਸੈਂਟ ਤੱਕ ਗਰੰਟੀ ਹੈ ਕਿ ਜਿਹੜੇ ਘਰਾਂ ਦੇ ਵਿੱਚ ਕਲੇਸ਼ ਹੁੰਦਾ ਹੈ, ਲੜਾਈ ਝਗੜਾ ਹੁੰਦਾ ਹੈ, ਤਕਰਾਰ ਹੁੰਦਾ ਹੈ, ਵੈਰ ਵਿਰੋਧ ਹੁੰਦਾ ਹੈ, ਤਾਂ ਉਹ ਨੜਿਨਵੇਂ ਪਰਸੈਂਟ ਉਸ ਦਾ ਹੱਲ ਹੋ ਜਾਊਗਾ, ਉਹ ਨਹੀਂ ਹੋਊਗਾ। ਜੇ ਆਪਾਂ ਨੇ ਇਹ ਨੁਕਤਾ ਅਪਣਾ ਲਿਆ ਤਾਂ ਫਿਰ ਘਰ ਦੇ ਵਿੱਚ ਮਾਹੌਲ ਹੈ ਜਿਹੜਾ ਚੰਗਾ ਹੋਊਗਾ, ਤਰੱਕੀ ਹੋਊਗੀ, ਸੁੱਖ ਸਹੂਲਤਾਂ ਹੋਣਗੀਆਂ, ਪਿਆਰ ਹੋਊਗਾ, ਸਾਰੇ ਰਲ ਮਿਲ ਕੇ ਰਹਿਣਗੇ, ਠੀਕ ਹੈ ਜੀ, ਏਕਤਾ ਹੋਊਗੀ, ਸੋਥਾ ਹੋਊਗਾ। ਤੇ ਜਦੋਂ ਏਕਤਾ ਹੋਊਗੀ, ਰਲ ਮਿਲ ਕੇ ਰਹਿਣਗੇ, ਪਿਆਰ ਹੋਊਗਾ, ਤਾਂ ਫਿਰ ਤਰੱਕੀ ਤਾਂ ਆਪਣੇ ਆਪ ਹੀ ਹੋ ਜਾਊਗੀ, ਠੀਕ ਹੈ ਜੀ। ਲੜਾਈ ਝਗੜਾ, ਤਕਰਾਰ, ਵੈਰ ਵਿਰੋਧ, ਈਰਖਾ, ਇਹ ਗੱਲਾਂ ਤੋਂ ਬਚਾਅ ਹੋਊਗਾ। ਤੇ ਇਹ ਨੁਕਤਾ ਉਹਨਾਂ ਸਾਰਿਆਂ ਲਈ ਜਾਣਨਾ ਜ਼ਰੂਰੀ ਹੈ, ਇੱਕ ਤਾਂ ਜਿਨ੍ਹਾਂ ਦਾ ਹਜੇ, ਜਿਹੜੇ ਮੁੰਡਿਆਂ ਦਾ ਹਜੇ ਵਿਆਹ ਨਹੀਂ ਹੋਇਆ, ਦੂਜਾ ਜਿਨ੍ਹਾਂ ਦੇ ਮੁੰਡਿਆਂ ਦਾ ਹਜੇ ਵਿਆਹ ਨਹੀਂ ਹੋਇਆ, ਜਿਨ੍ਹਾਂ ਦੇ ਮਤਲਬ ਜਿਨ੍ਹਾਂ ਪੇਰੈਂਟਸ ਦੇ ਬੱਚਿਆਂ ਦਾ, ਮੁੰਡਿਆਂ ਦਾ, ਜਿਨ੍ਹਾਂ ਮਾਤਾ ਪਿਤਾ ਦੇ ਮੁੰਡਿਆਂ ਦਾ, ਮਤਲਬ ਪੇਰੈਂਟਸ ਨੂੰ ਵੀ ਜਾਣਨਾ ਇਸ ਦੇ ਬਾਰੇ 'ਚ ਬਹੁਤ ਜ਼ਰੂਰੀ ਹੈ। ਜੇ ਇਹ ਨੁਕਤਾ ਜਿਹੜਾ ਸਾਰੇ ਅਪਣਾਉਣ ਲੱਗ ਜਾਣ, ਇਹ ਇੱਕ ਰਿਵਾਜ ਚੱਲ ਜੇ, ਤਾਂ ਫਿਰ ਜਿਹੜੇ ਘਰਾਂ ਦੇ ਵਿੱਚ ਲੜਾਈ ਝਗੜੇ ਕਲੇਸ਼ ਹੁੰਦੇ ਨੇ ਉਹ ਬਹੁਤ ਹੱਦ ਤੱਕ ਹੱਲ ਹੋ ਜਾਣਗੇ, ਘੱਟ ਜਾਣਗੇ। ਹਾਲਾਂਕਿ ਲੜਾਈ ਝਗੜਿਆਂ ਦੇ ਕੁਝ ਹੋਰ ਕਾਰਨ ਵੀ ਹੋ ਸਕਦੇ ਨੇ, ਪਰ ਆਪਾਂ ਇੱਥੋਂ ਤੱਕ ਕਹਿ ਦਈਏ ਕਿ ਬਹੁਤੇ ਘਰਾਂ ਦੇ ਵਿੱਚ ਤਾਂ ਨੜਿਨਵੇਂ ਪਰਸੈਂਟ ਤੱਕ ਇਹ ਲੜਾਈ ਝਗੜੇ ਨੇ ਜਿਹੜੇ ਉਹ ਖਤਮ ਹੋ ਜਾਣਗੇ। ਇਹ ਨੁਕਤਾ ਇਹ ਹੈ ਕਿ ਜਿਵੇਂ ਮੁੰਡੇ ਦਾ ਜਦੋਂ ਵਿਆਹ ਹੁੰਦਾ ਹੈ ਤੇ ਮੁੰਡੇ ਦੇ ਵਿਆਹ ਤੋਂ ਪਹਿਲਾਂ ਹੀ ਇਹ ਤੁਰੰਤ ਵਿਆਹ ਤੋਂ ਪਹਿਲਾਂ, ਵਿਆਹ ਤੋਂ ਬਾਅਦ ਨਹੀਂ, ਵਿਆਹ ਤੋਂ ਪਹਿਲਾਂ ਤੁਰੰਤ, ਇਹ ਵੀ ਨਹੀਂ ਹੈਗਾ ਕਿ ਵਿਆਹ ਤੋਂ ਕਈ ਸਾਲ ਪਹਿਲਾਂ ਜਾਂ ਕਈ ਮਹੀਨੇ ਪਹਿਲਾਂ, ਬਸ ਵਿਆਹ ਤੋਂ ਮੰਨ ਕੇ ਚੱਲੋ ਕਿ ਮਹੀਨਾ ਕੁ ਪਹਿਲਾਂ ਲਾ ਲਓ, ਮਹੀਨਾ ਨਹੀਂ ਦਸ ਪੰਦਰਾਂ ਦਿਨ, ਹਫ਼ਤਾ, ਇਹ ਕਹਿ ਲਈਏ ਆਪਾਂ। ਇਹ ਨੁਕਤਾ ਵਰਤਣਾ ਬਹੁਤ ਜ਼ਰੂਰੀ ਹੈ।
ਇਹ ਨੁਕਤਾ ਇਹ ਹੈ, ਪਹਿਲਾਂ ਆਪਾਂ ਇਹ ਗੱਲ ਕਰ ਲਈਏ ਕਿ ਜਦੋਂ ਕਿਸੇ ਮੁੰਡੇ ਦਾ ਘਰ ਦੇ ਵਿੱਚ ਵਿਆਹ ਹੁੰਦਾ ਹੈ, ਤਾਂ ਵਿਆਹ ਦੇ ਨਾਲ ਦੀ ਨਾਲ ਉਹਦਾ ਬੈੱਡਰੂਮ ਹੁੰਦਾ ਜਿਹੜਾ, ਉਹਦਾ ਕਮਰਾ ਹੁੰਦਾ, ਉਹਨੂੰ ਅਲੱਗ ਤੋਂ ਦੇ ਦਿੱਤਾ ਜਾਂਦਾ ਹੈ। ਠੀਕ ਹੈ ਜੀ। ਬਾਕੀ ਹੋਰ ਜਿਹੜੀਆਂ ਵੰਡੀਆਂ ਪਾਉਣੀਆਂ ਹੁੰਦੀਆਂ ਨੇ, ਉਹ ਨਹੀਂ ਪੈਂਦੀਆਂ। ਉਹ ਜਦੋਂ ਘਰ ਦੇ ਵਿੱਚ ਲੜਾਈ ਝਗੜਾ ਕਲੇਸ਼ ਹੁੰਦਾ, ਫੇਰ ਪੈਂਦੀਆਂ ਨੇ, ਕਿਉਂਕਿ ਵੰਡੀਆਂ ਪਿੱਛੇ ਹੀ ਜ਼ਿਆਦਾ ਲੜਾਈ ਝਗੜੇ ਹੁੰਦੇ ਨੇ। ਠੀਕ ਹੈ ਜੀ। ਅਤੇ ਹੋਰ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਨੇ। ਜਦੋਂ ਫੈਮਿਲੀ ਇਕੱਠੀ ਹੁੰਦੀ ਹੈ, ਜੁਆਇੰਟ ਫੈਮਿਲੀ ਹੁੰਦੀ ਹੈ, ਸਾਰੇ ਪਰਿਵਾਰ ਦੇ ਮੈਂਬਰ ਇਕੱਠੇ ਰਹਿੰਦੇ ਹੁੰਦੇ ਨੇ, ਤਾਂ ਫਿਰ ਛੋਟੀਆਂ ਛੋਟੀਆਂ ਗੱਲਾਂ 'ਤੇ ਕਲੇਸ਼ ਹੋਣ ਲੱਗ ਜਾਂਦਾ। ਖਾਸ ਕਰਕੇ ਉਹਨਾਂ ਪਰਿਵਾਰਾਂ ਦੇ ਵਿੱਚ ਜਿੱਥੇ ਇੱਕ ਤੋਂ ਵੱਧ ਭਰਾ ਹੁੰਦੇ ਨੇ। ਜਦੋਂ ਜਿਵੇਂ ਦੋ ਭਰਾ ਨੇ, ਤਿੰਨ ਨੇ, ਚਾਰ ਨੇ, ਉਹਨਾਂ ਦੇ ਵਿਆਹ ਹੋ ਜਾਂਦੇ ਨੇ, ਉਹਨਾਂ ਦੀਆਂ ਵਹੁਟੀਆਂ ਆ ਜਾਂਦੀਆਂ ਨੇ, ਠੀਕ ਹੈ ਜੀ, ਫਿਰ ਤਕਰਾਰ ਹੋਣ ਲੱਗ ਜਾਂਦਾ ਛੋਟੀਆਂ ਛੋਟੀਆਂ ਗੱਲਾਂ 'ਤੇ। ਇੱਕ ਮੁੰਡੇ ਦੇ ਘਰ ਵਾਲੀ ਦੂਜੇ ਮੁੰਡੇ ਨੂੰ ਜਾਂ ਦੂਜੇ ਮੁੰਡੇ ਦੇ ਘਰ ਵਾਲੀ ਨੂੰ ਦੋਸ਼ ਦੇਣ ਲੱਗ ਜਾਂਦੀ ਹੈ, ਜਾਂ ਫਿਰ ਆਪਣੇ ਘਰ ਵਾਲੇ ਨੂੰ ਇੰਨਾ ਜ਼ਿਆਦਾ ਕੰਟਰੋਲ ਕਰਨ ਦੀ, ਕਾਬੂ ਕਰਨ ਦੀ, ਗੁਲਾਮ ਬਣਾਉਣ ਦੀ ਕੋਸ਼ਿਸ਼ ਕਰਦੀ ਹੈ ਕਿ ਉਹ ਆਪਣੇ ਦੂਜੇ ਭਰਾ ਨਾਲ ਬੋਲੇ ਨਾ ਅਤੇ ਉਹਦੇ ਬੱਚਿਆਂ ਨਾਲ ਨਾ ਬੋਲੇ ਜਾਂ ਉਹਨਾਂ ਦੀ ਕੋਈ ਹੈਲਪ ਨਾ ਕਰੇ। ਮਤਲਬ ਛੋਟੀਆਂ ਛੋਟੀਆਂ ਗੱਲਾਂ 'ਤੇ ਲੜਾਈ ਝਗੜਾ ਹੋਣ ਲੱਗ ਜਾਂਦਾ ਹੈ, ਜਾਂ ਆਪਣੇ ਪੇਰੈਂਟਸ ਦੇ ਨਾਲ ਨਾ ਰਹੇ, ਉਹਨਾਂ ਦੀ ਕੋਈ ਹੈਲਪ ਨਾ ਕਰੇ, ਉਹਨਾਂ ਦਾ ਦੁੱਖ ਦਰਦ ਨਾ ਸੁਣੇ। ਇੱਦਾਂ ਦੀਆਂ ਕਈ ਵਹੁਟੀਆਂ ਹੁੰਦੀਆਂ ਨੇ। ਹਾਲਾਂਕਿ ਗੱਲ ਸਾਰਿਆਂ 'ਤੇ ਲਾਗੂ ਨਹੀਂ ਹੁੰਦੀ, ਸਾਰੀਆਂ ਪਤਨੀਆਂ ਐਸੀਆਂ ਨਹੀਂ ਹੁੰਦੀਆਂ, ਪਰ ਆਪਾਂ ਕੁਪਤਨੀਆਂ ਦੀ ਗੱਲ ਕਰ ਰਹੇ ਹਾਂ, ਕੁਪਤਨੀਆਂ, ਠੀਕ ਹੈ ਜੀ। ਅਤੇ ਜਿਹੜੀਆਂ ਇਸ ਤਰ੍ਹਾਂ ਕਰਦੀਆਂ ਨੇ, ਬਹੁਤੀਆਂ ਕਰਦੀਆਂ ਨੇ। ਕਹਿਣ ਤੋਂ ਭਾਵ ਇਹ ਹੈ ਕਿ ਬਹੁਤੇ ਘਰਾਂ ਦੇ ਵਿੱਚ ਇਸੇ ਕਰ ਗੱਲ ਕਰਕੇ ਕਲੇਸ਼ ਹੁੰਦਾ ਹੈ। ਅਤੇ ਹੁਣ ਆਪਾਂ ਆਉਂਦੇ ਹਾਂ ਉਸੇ ਮੁੱਦੇ 'ਤੇ ਜਿਹੜੀ ਆਪਾਂ ਨੁਕਤੇ ਦੀ ਗੱਲ ਸਟਾਰਟ ਕਰ ਰਹੇ ਸੀਗੇ, ਕਿ ਜਿਵੇਂ ਵਿਆਹ ਤੋਂ ਪਹਿਲਾਂ ਮੁੰਡੇ ਨੂੰ ਉਸਦਾ ਇੱਕ ਵੱਖਰਾ ਕਮਰਾ ਦੇ ਦਿੱਤਾ ਜਾਂਦਾ ਹੈ, ਵੱਖਰਾ ਬੈੱਡਰੂਮ ਦੇ ਦਿੱਤਾ ਜਾਂਦਾ ਹੈ, ਉਸੇ ਤਰ੍ਹਾਂ ਜਿਹੜੀਆਂ ਹੋਰ ਵੰਡੀਆਂ ਜਿਹੜੀਆਂ ਕਲੇਸ਼ ਹੋਣ ਤੋਂ ਬਾਅਦ ਪੈਂਦੀਆਂ ਨੇ, ਉਹ ਵੀ ਵਿਆਹ ਤੋਂ ਪਹਿਲਾਂ ਹੀ ਵੰਡ ਦੇਣੀਆਂ ਚਾਹੀਦੀਆਂ ਨੇ। ਜਿਵੇਂ ਕਿ ਘਰ ਦੇ ਵਿੱਚ ਜੋ ਵੀ ਕੋਈ ਜ਼ਮੀਨ ਜਾਇਦਾਦ, ਪ੍ਰੋਪਰਟੀ, ਲੈਣ ਦੇਣ, ਭਾਵੇਂ ਕਰਜ਼ਾ ਹੈ, ਭਾਵੇਂ ਕੁਝ ਘਰ ਦੇ ਵਿੱਚ ਜਮ੍ਹਾਂ ਹੈ, ਉਹਨਾਂ ਸਾਰੀਆਂ ਚੀਜ਼ਾਂ ਦੀਆਂ ਵੰਡੀਆਂ ਪਾ ਲੈਣੀਆਂ ਚਾਹੀਦੀਆਂ ਨੇ। ਠੀਕ ਹੈ, ਵਿਆਹ ਤੋਂ ਪਹਿਲਾਂ ਹੀ ਉਹ ਜਿਹੜੀਆਂ ਚੀਜ਼ਾਂ
ਵੰਡਣ ਵਾਲੀਆਂ ਨੇ, ਵੰਡ ਲੈਣੀਆਂ ਚਾਹੀਦੀਆਂ ਨੇ। ਜੇ ਦੋ ਭਰਾ ਨੇ, ਦੋਨਾਂ ਭਰਾਵਾਂ ਦੇ ਵਿੱਚ, ਚਾਹੇ ਤਿੰਨ ਚਾਰ ਜਿੰਨੇ ਵੀ ਹੈਗੇ ਨੇ, ਇਸ ਤਰ੍ਹਾਂ। ਅਤੇ ਇੱਥੋਂ ਤੱਕ ਕਿ ਜੇ ਇਕੱਲਾ ਮੁੰਡਾ ਵੀ ਹੈ, ਇਕੱਲਾ ਹੀ ਭਰਾ ਹੈ, ਤਾਂ ਉਹਨੂੰ ਵਿਆਹ ਤੋਂ ਪਹਿਲਾਂ ਉਹਦਾ ਵੱਖਰਾ ਘਰ, ਉਹਦਾ ਵੱਖਰਾ ਖਾਣਾ ਪੀਣਾ, ਪਕਾਉਣਾ, ਰਹਿਣਾ, ਸਾਰਾ ਕੁਝ ਵੱਖਰਾ ਹੀ ਹੋਣਾ ਚਾਹੀਦਾ। ਉਹਨੂੰ ਮੁੰਡੇ ਨੂੰ ਇਹ ਚਾਹੀਦਾ ਕਿ ਉਹ ਆਪਣੇ ਵਿਆਹ ਤੋਂ ਪਹਿਲਾਂ ਹੀ ਆਪਣੇ ਪੇਰੈਂਟਸ ਦੀ ਰੋਟੀ ਦਾ ਇੰਤਜ਼ਾਮ ਕਰੇ, ਉਹਨਾਂ ਦੇ ਰਹਿਣ ਸਹਿਣ ਦਾ ਇੰਤਜ਼ਾਮ ਕਰੇ, ਅਤੇ ਉਹਨਾਂ ਦਾ ਜੇ ਕੋਈ ਬਾਅਦ ਦੇ ਵਿੱਚ ਕੋਈ ਐਮਰਜੈਂਸੀ ਆਉਂਦੀ ਹੈ, ਠੀਕ ਹੈ ਜੀ, ਕੋਈ ਮੈਡੀਕਲ ਐਮਰਜੈਂਸੀ ਜਾਂ ਕਿਸੇ ਹੋਰ ਤਰ੍ਹਾਂ ਦੀ, ਤਾਂ ਕਿ ਫਿਰ ਉਹ ਉਸ ਮੁੰਡੇ 'ਤੇ ਡਿਪੈਂਡ ਨਾ ਹੋਣ ਬਹੁਤ ਜ਼ਿਆਦਾ, ਕਿ ਉਹ ਆਪਣੇ ਆਪ ਉਸ ਸਮੱਸਿਆ ਨੂੰ ਹੈਂਡਲ ਕਰ ਸਕਣ।
ਪਰ ਹੁਣ ਜਿਉਂ-ਜਿਉਂ ਸਮਝ ਆ ਰਹੀ ਹੈ, ਆਪਾਂ ਤੁਹਾਡੇ ਨਾਲ ਇਹ ਗੱਲਾਂ ਬਾਤਾਂ ਸ਼ੇਅਰ ਕਰ ਰਹੇ ਹਾਂ ਤਾਂ ਕਿ ਜਿਹੜੇ ਹੋਰ ਯਾਰ ਦੋਸਤ ਮਿੱਤਰ ਨੇ ਜਿਨ੍ਹਾਂ ਦਾ ਹਜੇ ਵਿਆਹ ਹੋਣਾ ਹੈ, ਨਵੀਂ ਪੀੜ੍ਹੀ ਆ ਰਹੀ ਹੈ, ਉਹ ਵੀ ਵੀਡੀਓ ਦੇਖ ਸਕਦੀ ਹੈ। ਠੀਕ ਹੈ ਜੀ। ਜਿਹੜੇ ਮਾਪਿਆਂ ਨੇ ਹਜੇ ਆਪਣੇ ਬੱਚਿਆਂ ਦਾ ਵਿਆਹ ਕਰਨਾ ਹੈ, ਉਹ ਵੀਡੀਓ ਦੇਖ ਸਕਦੇ ਨੇ। ਇਸ ਕਰਕੇ ਆਪਣੇ ਤਜਰਬੇ ਜੇ ਆਪਾਂ ਸ਼ੇਅਰ ਕਰਾਂਗੇ, ਚੰਗੀਆਂ ਗੱਲਾਂ ਸਾਂਝੀਆਂ ਕਰਾਂਗੇ, ਤਾਂ ਬਹੁਤ ਯਾਰਾਂ ਦੋਸਤਾਂ ਮਿੱਤਰਾਂ ਦਾ, ਦੁਨੀਆ ਦਾ ਫਾਇਦਾ ਹੋ ਸਕਦਾ ਹੈ। ਠੀਕ ਹੈ ਜੀ। ਅਤੇ ਦੋਸਤੋ, ਗੱਲ ਇਹੀ ਹੈ ਅਤੇ ਆਪਾਂ ਗੱਡੀ ਪਾਰਕ ਕਰ ਦਈਏ ਜੀ, ਹਾਈ ਕੋਰਟ ਪਹੁੰਚ ਗਏ, ਕਿ ਵਿਆਹ ਤੋਂ ਪਹਿਲਾਂ ਹੀ ਮੁੰਡੇ ਨੂੰ ਜੋ ਦੇਣਾ ਜਾਂ ਲੈਣਾ, ਜਿਹੜੀਆਂ ਵੰਡੀਆਂ ਪਾਉਣੀਆਂ ਨੇ ਜ਼ਮੀਨ ਜਾਇਦਾਦ ਦੇ ਵਿੱਚ, ਘਰ ਦੇ ਵਿੱਚ, ਕਰਜ਼ੇ ਦੇ ਵਿੱਚ, ਉਹਦਾ ਰਹਿਣ ਸਹਿਣ, ਖਾਣਾ ਪੀਣਾ ਵਿਆਹ ਤੋਂ ਤੁਰੰਤ ਪਹਿਲਾਂ ਹੀ ਵੱਖਰਾ ਹੋਣਾ ਚਾਹੀਦਾ, ਤਾਂ ਕਿ ਵਿਆਹ ਤੋਂ ਬਾਅਦ ਜਿਹੜੀ ਉਹਦੀ ਵਾਈਫ ਆਊਗੀ, ਪਤਨੀ ਆਊਗੀ, ਉਹ ਕੱਲ੍ਹ ਨੂੰ ਆ ਕੇ ਇਤਰਾਜ਼ ਨਾ ਕਰੇ। ਅਤੇ ਇੱਥੋਂ ਤੱਕ ਕਹਿ ਦਈਏ ਕਿ ਉਹਨਾਂ ਦੇ ਨਾਲ ਵੀ ਗੱਲ ਖੋਲ੍ਹ ਲੈਣੀ ਚਾਹੀਦੀ ਹੈ ਵਿਆਹ ਤੋਂ ਤੁਰੰਤ ਬਾਅਦ ਪਹਿਲਾਂ, ਰਿਸ਼ਤੇ ਦੇ ਟਾਈਮ 'ਤੇ ਹੀ, ਕਿ ਇਸ ਤਰ੍ਹਾਂ ਕਰਾਂਗੇ ਜੀ, ਤਾਂ ਕਿ ਫਿਰ ਕੱਲ੍ਹ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਲੜਾਈ ਝਗੜਾ ਕਲੇਸ਼ ਨਾ ਹੋਵੇ। ਅਤੇ ਜੇ ਇਹ ਨੁਕਤਾ ਵਰਤਿਆ ਜਾਵੇ ਤਾਂ ਮੈਨੂੰ ਇਸ ਗੱਲ ਦੀ ਹੰਡਰਡ ਪਰਸੈਂਟ ਮੈਨੂੰ ਉਮੀਦ ਹੈ ਕਿ ਜੇ ਇਹ ਨੁਕਤਾ ਅਪਣਾ ਲਿਆ ਜਾਵੇ ਤਾਂ ਬਹੁਤੇ ਘਰਾਂ ਦੇ ਵਿੱਚ ਲੜਾਈ ਝਗੜੇ ਕਲੇਸ਼ ਮੁੱਕ ਜਾਣਗੇ। ਅਤੇ ਦੋਸਤੋ, ਵਿਆਹ ਤੋਂ ਪਹਿਲਾਂ ਜੇ ਇਹ ਗੱਲਾਂ ਕਲੀਅਰ ਹੋ ਜਾਣ, ਜੇ ਰਿਟਨ ਦੇ ਵਿੱਚ ਹੋ ਜਾਣ, ਜਿਵੇਂ ਇੱਕ ਕੰਟਰੈਕਟ ਹੁੰਦਾ, ਜਿਵੇਂ ਆਪਾਂ ਪਹਿਲਾਂ ਹਿੰਦੂ ਲਾਅ ਦੇ ਵਿੱਚ ਪੜ੍ਹਦੇ ਸੀ ਕੰਟਰੈਕਟ, ਠੀਕ ਹੈ ਜੀ, ਮੈਰਿਜ ਦੇ ਬਾਰੇ 'ਚ। ਜੇ ਜਿਵੇਂ ਹੁਣ ਆਪਾਂ ਐਗਜਾਮਪਲ ਦੇ ਤੌਰ 'ਤੇ ਲੈ ਲਈਏ, ਜਿਹੜੀਆਂ ਬੈਂਕਾਂ ਨੇ ਜਾਂ ਕੰਪਨੀਆਂ ਨੇ, ਉਹਨਾਂ ਦੇ ਰਿਟਨ ਦੇ ਵਿੱਚ ਕੰਟਰੈਕਟ ਹੁੰਦੇ ਨੇ, ਠੀਕ ਹੈ ਜੀ। ਜਿਹੜੇ ਲੋਨ ਵਗੈਰਾ ਦਿੰਦੇ ਨੇ ਫਾਈਨਾਂਸਰ ਨੇ ਜਾਂ ਹੋਰ ਕੰਪਨੀਆਂ ਨੇ, ਉਹਨਾਂ ਦੇ ਰਿਟਨ ਦੇ ਵਿੱਚ ਕੰਟਰੈਕਟ ਹੁੰਦੇ ਨੇ। ਜਦੋਂ ਲਿਖਤੀ ਰੂਪ ਦੇ ਵਿੱਚ ਕੋਈ ਸਮਝੌਤਾ ਹੋ ਜਾਂਦਾ, ਫਿਰ ਉਸ 'ਤੇ ਕਲੇਸ਼ ਹੋਣ ਦੇ ਜਿਹੜੇ ਚਾਂਸਸ ਨੇ ਉਹ ਘੱਟ ਜਾਂਦੇ ਨੇ। ਅਤੇ ਪਰ ਜੇ ਜ਼ਬਾਨੀ ਵੀ ਇਹ ਸਮਝੌਤਾ ਕਰ ਲਿਆ ਜਾਵੇ ਤਾਂ ਵੀ ਕਿਸੇ ਨਾ ਕਿਸੇ ਹੱਦ ਤੱਕ ਜਿਹੜੇ ਪਰਿਵਾਰਾਂ ਦੇ ਕਲੇਸ਼ ਨੇ, ਜਿਹੜੇ ਇਹ ਘਰੇਲੂ ਝਗੜੇ ਨੇ, ਉਹ ਘੱਟ ਹੋ ਜਾਣਗੇ। ਅਤੇ ਬਾਕੀ ਤੁਸੀਂ ਸਾਰੇ ਸੂਝਵਾਨ ਹੋ, ਵਿਦਵਾਨ ਹੋ, ਸਿਆਣੇ ਹੋ, ਤੁਸੀਂ ਕਮੈਂਟ ਕਰਕੇ ਆਪਣੇ ਵਿਚਾਰ, ਆਪਣੀ ਰਾਏ, ਆਪਣੀ ਸਲਾਹ ਜ਼ਰੂਰ ਦੇ ਸਕਦੇ ਹੋ ਅਤੇ ਮੈਨੂੰ ਵੀ ਇਸ ਦੇ ਵਿੱਚੋਂ ਕੁਝ ਹੋਰ ਨਵਾਂ ਚੰਗਾ ਸਿੱਖਣ ਨੂੰ ਮਿਲੂਗਾ ਅਤੇ ਮੈਂ ਤੁਹਾਡੇ ਤੋਂ ਵੀ ਬਹੁਤ ਕੁਝ ਸਿੱਖ ਸਕਦਾ। ਅਤੇ ਇਸੇ ਕਰਕੇ ਹਰ ਇੱਕ ਬੰਦੇ ਦਾ ਆਪਣਾ ਆਪਣਾ ਤਜਰਬਾ ਹੁੰਦਾ ਅਤੇ ਆਪਣੀ ਆਪਣੀ ਸੋਚ ਹੁੰਦੀ ਹੈ, ਆਪੋ ਆਪਣਾ ਤਰੀਕਾ ਹੁੰਦਾ ਹੈ। ਠੀਕ ਹੈ ਜੀ। ਹੋ ਸਕਦਾ ਮੇਰਾ ਤਰੀਕਾ ਕਿਤੇ ਨਾ ਕਿਤੇ ਗਲਤ ਹੋਵੇ ਜਾਂ ਇਹ 'ਚ ਕੋਈ ਕਮੀ ਕਮਜ਼ੋਰੀ ਹੋਵੇ, ਜੋ ਤੁਸੀਂ ਸੋਚਦੇ ਹੋ ਉਹ ਹੋਰ ਜ਼ਿਆਦਾ ਵਧੀਆ ਹੋਵੇ, ਹੋਰ ਜ਼ਿਆਦਾ ਕਾਰਗਰ ਹੋ ਜੇ, ਠੀਕ ਹੈ ਜੀ। ਅਤੇ ਮੈਂ ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਬਸ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰਨੀ ਸੀ ਕਿ ਜੇ ਇਹ ਨੁਕਤਾ ਅਪਣਾ ਲਿਆ ਜਾਵੇ, ਪਹਿਲਾਂ ਹੀ ਸਾਰਾ ਕੁਝ ਕਲੀਅਰ ਕਰ ਲਿਆ ਜਾਵੇ, ਸਾਫ਼ ਕਰ ਲਿਆ ਜਾਵੇ ਕਿ ਕਿੱਦਾਂ ਰਹਿਣਾ, ਕੀ ਕਰਨਾ, ਕੀ ਤੇਰਾ, ਕੀ ਮੇਰਾ, ਬਾਅਦ ਦੇ ਵਿੱਚ ਲੜਾਈ ਝਗੜਾ ਹੋਣ ਤੋਂ ਅਸੀਂ ਬਚ ਸਕਦੇ ਹਾਂ। ਅਤੇ ਇਸ ਵੀਡੀਓ ਨੂੰ ਜੇ ਤੁਸੀਂ ਲਾਈਕ ਕਰਦੇ ਹੋ, ਪਸੰਦ ਕਰਦੇ ਹੋ, ਤਾਂ ਤੁਸੀਂ ਆਪਣੇ ਹੋਰ ਯਾਰਾਂ ਦੋਸਤਾਂ ਮਿੱਤਰਾਂ ਤੱਕ ਵੀ ਇਸ ਵੀਡੀਓ ਨੂੰ ਭੇਜ ਸਕਦੇ ਹੋ। ਅਤੇ ਬਸ ਇੰਨੀ ਕੁ ਬੇਨਤੀ ਕਰਨੀ ਸੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਧੰਨਵਾਦ, ਮਿਹਰਬਾਨੀ।